ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਟਾਈਮ ਵੱਜ ਚੁੱਕੇ ਇੱਥੇ 6 ਵਜੇ ਦਾ। ਮੈਂ ਉੱਠ ਗਈ ਸੀ, ਉੱਠ ਕੇ ਮੈਂ ਚਾਹ ਪਾਣੀ ਬਣਾ ਕੇ ਪੀ ਲਿਆ ਸੀ ਤੇ ਇੱਥੇ ਪੱਖਾ ਚੱਲੀ ਜਾਂਦਾ, ਇੱਥੇ ਮੈਂ ਚਾਹ ਪੀਊਂਗੀ। ਤੇ ਚਾਹ ਹੈ ਨਾ, ਚਾਹ ਪੀਤੀ ਨਹੀਂ ਸੀ ਹਜੇ, ਚਾਹ ਧਰੀ ਹੋਈ ਆ। ਤੇ ਬਸ ਫਿਰ ਮੈਂ ਇੱਥੇ ਹੁਣ ਚਾਹ ਪੁਣ ਲੂੰਗੀ। ਤੇ ਮੈਂ ਹਰੇਕ ਭਾਂਡਾ ਧੋ ਕੇ ਜਿਹੜਾ ਟੋਕਰੀ 'ਚੋਂ ਕੱਢਦੇ ਹਾਂ ਆਪਾਂ ਤੇ ਧੋ ਕੇ ਮੈਂ ਵਰਤਦੀ ਹਾਂ, ਕਿਉਂਕਿ ਰਾਤ ਨੂੰ ਪਤਾ ਨਹੀਂ ਹੁੰਦਾ ਕੋਈ ਚੀਜ਼ ਮੂੰਹ ਲਾ ਜੇ, ਹੈ ਨਾ। ਤੇ ਬਸ ਫਿਰ ਇੱਥੇ ਮੈਂ ਚਾਹ ਪਾਣੀ ਪੀ ਕੇ ਤੇ ਜਵਾਕਾਂ ਨੂੰ ਉਠਾਤਾ ਸੀ ਤੇ ਮੈਂ ਇੱਥੇ ਪਾਣੀ ਪਾਉਂਗੀ ਮਸ਼ੀਨ ਦੇ ਵਿੱਚ। ਤੇ ਮੈਂ ਕਿਹਾ ਚੱਲ ਮਸ਼ੀਨ 'ਚ ਹੈ ਨਾ ਉਦੋਂ ਨੂੰ ਪਾਣੀ ਆਪਾਂ ਛੱਡ ਜਾਂਦੇ ਹਾਂ ਤੇ ਮੈਂ ਉਦੋਂ ਨੂੰ ਚਾਹ ਚੂਹ ਪੀਊਂਗੀ। ਤੇ ਫਿਰ ਹੈ ਨਾ ਮੈਂ ਕਿਹਾ ਇੰਨੇ ਪਾਣੀ ਪੈ ਜਾਊਗਾ ਮਸ਼ੀਨ 'ਚ। ਤੇ ਮੈਂ ਮੋਟਰ ਛੱਡੀ ਨਹੀਂ ਸੀ, ਮੈਂ ਹੈ ਨਾ ਟੈਂਕੀ ਦਾ ਹੀ ਪਾਣੀ ਪਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਟੈਂਕੀ ਦਾ ਪੈਪ ਛੱਡ ਦਿੰਦੇ ਹਾਂ, ਟੂਟੀ ਛੱਡ ਕੇ ਤੇ ਵੀ ਪੈ ਜਾਊਗਾ ਉਹਨੇ। ਤੇ ਬਸ ਫਿਰ ਮੈਂ ਹੁਣ ਕੱਪੜੇ ਚੱਕਣ ਆ ਗਈ ਸੀ ਅੰਦਰ ਚਾਹ ਚੂਹ ਪੀ ਕੇ। ਤੇ ਪਾਣੀ ਮੈਂ ਦੇਖਿਆ ਹੀ ਸੀ, ਪੈ ਗਿਆ ਸੀ ਮਸ਼ੀਨ 'ਚ ਜਿੰਨਾ ਕੁ ਆਪਾਂ ਨੂੰ ਲੋੜ ਸੀ। ਮੈਂ ਨਾ ਧੋਣ ਵਾਲੇ ਕੱਪੜੇ ਇਕੱਠੇ ਕਰੀ ਜਾਂਦੀ ਸੀ ਤੇ ਇੱਧਰੋਂ ਸਾਹਮਣੇ ਪੇਟੀ 'ਤੇ ਪਏ ਸੀ, ਮੈਂ ਇਹ ਤਾਂ ਰੱਖਤੇ ਸੀ। ਤੇ ਇੱਧਰ ਮੈਂ ਸ਼ੂਜ਼ 'ਚੋਂ ਸੋਕਸ ਵਗੈਰਾ ਕੱਢੀ ਜਾਂਦੀ ਸੀ ਤੇ ਪੱਗ ਸੀ ਰਿਸ਼ੂ ਦੀ, ਉਹ ਸਾਰਾ ਮੈਂ ਹੈ ਨਾ ਦੇਖੀ ਜਾਂਦੀ ਸੀ। ਮੈਂ ਕਿਹਾ ਲਿਆਵਾਂ ਕੱਢ ਕੇ ਸਮਾਨ ਵੀ ਕਿੰਨਾ ਕੁ ਕੱਪੜੇ ਧੋਣ ਵਾਲੇ, ਵੀ ਪਹਿਲਾਂ ਆਪਾਂ ਇਕੱਠੇ ਕਰ ਲਈਏ, ਫਿਰ ਕਈ ਵਾਰ ਕੋਈ ਨਾ ਕੋਈ ਕੱਪੜਾ ਧੋਣ ਵਾਲਾ ਰਹਿ ਹੀ ਜਾਂਦਾ। ਕਈ ਵਾਰ ਜਦੋਂ ਆਪਾਂ ਧੋਣ ਲੱਗ ਜਾਂਦੇ, ਬਾਅਦ 'ਚ ਯਾਦ ਆਉਂਦਾ, ਜਦੋਂ ਆਪਾਂ ਸਾਰੇ ਧੋ ਲੈਂਦੇ, ਪਾਣੀ ਪੂਣੀ ਕੱਢ ਦਿੰਦੇ ਮਸ਼ੀਨ 'ਚੋਂ ਬਾਹਰ। ਤੇ ਬਸ ਮੈਂ ਹੈ ਨਾ ਇਹਨਾਂ ਨੂੰ ਦੇਖ ਰਹੀ ਸੀ ਜੇਬਾਂ ਵਗੈਰਾ ਚੈੱਕ ਕਰਕੇ ਵੀ ਕੋਈ ਚੀਜ਼ ਤਾਂ ਨਹੀਂ ਹੈਗੀ। ਤੇ ਹੈ ਨਾ ਨਾਲੇ ਜਿਹੜੇ ਪੁੱਠੇ ਕੱਪੜੇ ਸੀ ਉਹਨਾਂ ਨੂੰ ਸਿੱਧੇ ਕਰੀ ਜਾਂਦੀ ਸੀ। ਤੇ ਬਸ ਫਿਰ ਮੈਂ ਇੱਥੇ ਸਾਰੇ ਕੱਪੜੇ ਹੈ ਨਾ ਸਿੱਧੇ ਕਰਕੇ ਰੱਖ ਲੂੰਗੀ। ਤੇ ਸਿੱਧੇ ਕਰਕੇ ਫਿਰ ਆਪਾਂ ਹੈ ਨਾ ਜਿਹੜੇ ਚਿੱਟੇ ਆ, ਵਾਈਟ ਕਲਰ ਦੇ ਜਾਂ ਹੋਰ ਜਿਨ੍ਹਾਂ ਦਾ ਕਲਰ ਵਗੈਰਾ ਨਹੀਂ ਨਿਕਲਦਾ, ਉਹ ਪਹਿਲਾਂ ਧੋਵਾਂਗੇ, ਬਾਅਦ 'ਚ ਦੂਜੇ ਧੋਵਾਂਗੇ। ਫਿਰ ਕਈ ਵਾਰ ਕਲਰ ਹੈ ਨਾ ਇੱਕ ਦੂਜੇ ਦੇ ਉੱਪਰ ਚੜ੍ਹ ਜਾਂਦਾ। ਤੇ ਬਸ ਆਹ ਬਿਸਕੁਟ ਪਏ ਸੀ, ਮੈਂ ਇੱਥੇ ਇਕੱਠੇ ਪਾ ਲਏ ਸੀ ਤਿੰਨਾਂ ਦੇ ਸਾਡੇ, ਇਹ ਮੈਂ ਅੰਦਰ ਰੱਖਣ ਚਲੀ ਗਈ ਸੀ। ਮੈਂ ਕਿਹਾ ਚੱਲ ਰੱਖ ਆਵਾਂ।
ਅਤੇ ਮੈਂ ਹੈ ਨਾ ਇਹਨਾਂ ਨੂੰ ਉਠਾਈ ਜਾਂਦੀ ਸੀ ਸੁਨੇਹਾ ਰਿਸ਼ੂ ਨੂੰ, ਅਤੇ ਉੱਠੇ ਨਹੀਂ ਸੀ। ਮੈਂ ਕਿਹਾ ਚੱਲ ਮੈਂ ਮਸ਼ੀਨ ਲਾ ਆਵਾਂ, ਉੱਠ ਜਾਣਗੇ। ਅਤੇ ਚਾਹ ਮੈਂ ਉਹਦੇ 'ਚ ਪਾ ਕੇ ਰੱਖਤੀ ਸੀ ਕੈਟਲ 'ਚ। ਅਤੇ ਬਸ ਇੱਥੇ ਫਿਰ ਮੈਂ ਨਾ ਕੱਪੜੇ ਸਿਲੈਕਟ ਕਰੀ ਜਾਂਦੀ ਸੀ, ਪਹਿਲਾਂ ਆਹ ਪਾਇਆ ਮੈਂ ਲੈ ਗਈ ਸੀ ਪਾਉਣ ਵਾਸਤੇ ਮਸ਼ੀਨ 'ਚ ਕੱਪੜੇ, ਅਤੇ ਬਾਕੀ ਮੈਂ ਇੱਥੇ ਰੱਖ ਗਈ ਸੀ। ਮੈਂ ਕਿਹਾ ਚੱਲ ਹੋਰ ਵੀ ਦੇਖ ਲਾਂਗੇ ਅੰਦਰ ਜੇ ਕੋਈ ਧੋਣ ਵਾਲਾ ਕੱਪੜਾ। ਮੈਂ ਕਿਹਾ ਬੈੱਡ ਸ਼ੀਟ ਵੀ ਲਾਹੁਣੀ ਹੈ ਬੈੱਡ ਤੋਂ, ਕਾਫੀ ਟਾਈਮ ਹੋ ਗਿਆ ਸੀ, ਹਫ਼ਤਾ ਕੁ। ਅਤੇ ਊਂ ਤਾਂ ਸਹੀ ਹੁੰਦੀ ਆ ਵੀ ਇੰਨੀ ਹੈ ਨਾ ਮੈਲੀ ਨਹੀਂ ਹੁੰਦੀ, ਫਿਰ ਵੀ ਮੈਂ ਕਿਹਾ ਚੱਲ ਹੈ ਨਾ ਵੀ ਲੈ ਉਹ ਦੂਸਰਾ ਵੀ ਚੱਕ ਹੀ ਦੇਵਾਂਗੇ, ਹਫ਼ਤਾ ਹੋ ਗਿਆ, ਵੀ ਧੋ ਕੇ ਦੂਜੀ ਵਿਛਾ ਦਾਂਗੇ ਹੁਣ ਹੈ ਨਾ। ਮੈਂ ਉਹ ਵੀ ਫਿਰ ਜੇ ਬੱਚੇ ਉੱਠਣਗੇ ਫੇਰ ਹੀ ਧੋਵਾਂਗੇ ਆਪਾਂ, ਅਤੇ ਉਹ ਹਜੇ ਉੱਠੇ ਨਹੀਂ ਸੀ। ਅਤੇ ਫਿਰ ਮੈਂ ਮਸ਼ੀਨ ਦੇ ਵਿੱਚ ਨਾ ਕੱਪੜੇ ਪਾਉਣ ਚਲੀ ਗਈ ਸੀ। ਮੈਂ ਕਿਹਾ ਚੱਲ ਕੱਪੜੇ ਪਾ ਆਵਾਂ, ਸਰਫ ਵਗੈਰਾ ਪਾ ਦਾਂ ਅਤੇ ਕੱਪੜੇ ਹੈ ਨਾ ਫਿਰ ਮੈਂ ਕਿਹਾ ਧੋਤੇ ਜਾਣਗੇ ਨਾਲ ਦੀ ਨਾਲ ਹੀ, ਕਿਉਂਕਿ ਅਸੀਂ ਫਿਰ ਚੁਪਹਿਰਾ ਸਾਹਿਬ 'ਤੇ ਵੀ ਜਾਣਾ ਹੁੰਦਾ ਪਾਠ ਕਰਨ ਵਾਸਤੇ, ਤਾਂ ਕਰਕੇ ਮੈਂ ਕਿਹਾ ਦਵਾ ਦਵ ਕੰਮ ਕਰ ਲਈਏ। ਅਤੇ ਬਸ ਮੈਂ ਮਸ਼ੀਨ 'ਚ ਪਾ ਆਈ ਸੀ ਕੱਪੜੇ ਅਤੇ ਮੈਂ ਆ ਗਈ ਸੀ ਇੱਧਰ। ਅਤੇ ਇਹ ਤੋਂ ਬਾਅਦ ਫਿਰ ਮੈਂ ਹੈ ਨਾ ਇੱਥੇ ਲੱਗ ਗਈ ਸੀ ਝਾੜੂ ਲਾਉਣ, ਅਤੇ ਸੁਨੇਹਾ ਹੋਰੀ ਉੱਠ ਗਏ ਸੀ, ਹਜੇ ਹੁਣੀ ਉੱਠੇ ਸੀ ਅਤੇ ਅੰਦਰ ਹੀ ਬੈਠੇ ਸੀ। ਫਿਰ ਮੈਂ ਆਪਦੀ ਐਨਕ ਲੈ ਕੇ ਆਈ, ਮੈਂ ਕਿਹਾ ਵੀ ਚੱਲ ਮੈਂ ਬਾਹਰ ਝਾੜੂ ਲਾ ਦਿੰਦੀ, ਅੰਦਰ ਸੁਨੇਹਾ ਆਪੇ ਲਾ ਲੂਗੀ ਝਾੜੂ। ਅਤੇ ਬਸ ਮੈਂ ਬੋਕਰ ਚੱਕ ਲਈ ਸੀ, ਝਾੜੂ ਲਾਉਣ ਲੱਗ ਜੂੰਗੀ ਹੁਣ ਮੈਂ। ਅਤੇ ਮੈਂ ਊਂ ਤਾਂ ਸਾਫ਼ ਹੀ ਸੀ, ਫਿਰ ਵੀ ਹੈ ਨਾ ਝਾੜੂ ਤਾਂ ਲਾਉਣਾ ਹੀ ਪੈਂਦਾ, ਭਾਵੇਂ ਸਾਫ਼ ਹੀ ਹੋਵੇ ਕਿੰਨਾ ਮਰਜ਼ੀ। ਅਤੇ ਪਰ ਮਿੱਟੀ ਹੈ ਨਾ, ਊਂ ਤਾਂ ਪੱਕਾ ਹੀ ਹੈ ਫਰਸ਼ ਜਿਹਾ, ਅਤੇ ਪਰ ਜਿਹੜੀ ਮਿੱਟੀ ਆ ਉਹ ਜੰਮੀ ਹੋਈ ਹੈ ਮੀਂਹ ਦੀ। ਅਤੇ ਮੈਂ ਕਿਹਾ ਚੰਗੀ ਤਰ੍ਹਾਂ ਮੈਂ ਲਾਉਂਦੀ ਹਾਂ ਝਾੜੂ, ਅਤੇ ਸੁਨੇਹਾ ਨੇ ਤਾਂ ਆਈਂ ਬਸ ਉੱਤੋਂ ਉੱਤੋਂ ਜੇ ਲਾ ਕੇ ਚਲੀ ਜਾਂਦੀ ਹੈ ਇਹ ਹੈ ਨਾ, ਚੰਗੀ ਤਰ੍ਹਾਂ ਕੂੜਾ ਨਹੀਂ ਕੱਢਦੀ। ਅਤੇ ਬੱਚਿਆਂ ਦਾ ਕੰਮ ਬੱਚਿਆਂ ਨਾਲ ਹੀ ਹੁੰਦਾ, ਅਤੇ ਆਪ ਬੰਦਾ ਹੈ ਨਾ ਜਦੋਂ ਆਪ ਝਾੜੂ ਲਾਉਂਦਾ ਉਦੋਂ ਚੰਗੀ ਤਰ੍ਹਾਂ ਕੂੜਾ ਕਰਕਟ ਜਿਹੜਾ ਹੁੰਦਾ ਖਲ ਖੂੰਜਿਆਂ ਦੇ ਵਿੱਚ ਸਾਰਾ ਕੱਢ ਲੈਂਦੇ ਆਪਾਂ। ਅਤੇ ਬਸ ਤਾਂ ਹੀ ਫਿਰ ਮੈਂ ਇੱਥੇ ਮੈਂ ਕਿਹਾ ਚੱਲ ਮੈਂ ਲਾਉਂਦੀ ਹਾਂ ਝਾੜੂ ਜਿੰਨਾ ਕੁ ਮੈਥੋਂ ਲੱਗਿਆ, ਵੀ ਜਦੋਂ ਹੈ ਨਾ ਮੈਥੋਂ ਨਹੀਂ ਲੱਗਿਆ ਫਿਰ ਮੈਂ ਹਟ ਜੂੰਗੀ। ਕਈ ਵਾਰ ਢੂਹੀ ਦੁਖਣ ਲੱਗ ਜਾਂਦੀ ਹੈ, ਅਤੇ ਬੋਕਰ ਵੀ ਲਿਆਉਣ ਵਾਲੀ ਹੈ, ਕਿਉਂਕਿ ਨਾ ਛੋਟੀ ਹੋ ਗਈ ਬੋਕਰ। ਅਤੇ ਊਂ ਤਾਂ ਇਹ ਸੰਭਰਿਆ ਜਾਂਦਾ ਇਹਦੇ ਨਾਲ, ਅਤੇ ਪਰ ਹੈ ਨਾ ਮੈਥੋਂ ਝੁੱਕ ਕੇ ਨਹੀਂ ਸੰਭਰਿਆ ਜਾਂਦਾ, ਢੂਹੀ ਦਰਦ ਹੁੰਦੀ ਹੈ ਮੇਰੀ। ਅਤੇ ਇੱਥੇ ਸੁਨੇਹਾ ਉੱਠ ਗਈ ਸੀ, ਹੁਣ ਉੱਠੀ ਸੀ ਹਜੇ ਇਹ। ਅਤੇ ਵੱਡੀ ਬੋਕਰ ਨਾਲ ਆਏਂ ਵੀ ਬੰਦਾ ਸਿੱਧਾ ਖੜ੍ਹ ਕੇ ਝਾੜੂ ਲਾ ਲੈਂਦਾ। ਅਤੇ ਬਸ ਫਿਰ ਇਸ ਕਰਕੇ ਮੈਂ ਕਿਹਾ ਚੱਲ ਮੈਂ ਝਾੜੂ ਲਾ ਦਾਂ, ਵੀ ਚੱਲ ਔਖੀ ਸੌਖੀ ਜਿੰਨਾ ਕੁ ਲੱਗੂਗਾ ਲਾ ਦੂੰਗੀ। ਅਤੇ ਘਾਹ ਵਗੈਰਾ ਵੀ ਪੱਟਣ ਵਾਲਾ ਹੋਇਆ ਪਿਆ, ਘਾਹ ਬਹੁਤ ਸਾਰਾ ਹੋਇਆ ਪਿਆ। ਅਤੇ ਗਰਮੀ ਵੀ ਇੰਨੀ ਜ਼ਿਆਦਾ ਹੋਈ ਪਈ ਹੈ ਨਾ ਹੁਣ 2 ਦਿਨਾਂ ਦੀ। ਪਹਿਲਾਂ ਤਾਂ ਮੌਸਮ ਵਧੀਆ ਹੋ ਗਿਆ ਸੀ, ਮੀਂਹ ਮੂੰਹ ਪੈਂਦੇ ਸੀ 4-5 ਦਿਨ ਵਧੀਆ ਰਿਹਾ ਮੌਸਮ ਠੰਡਾ ਜਿਹਾ, ਵੀ ਗਰਮੀ ਇੰਨੀ ਮਹਿਸੂਸ ਨਹੀਂ ਹੋਈ। ਪੱਖਿਆਂ ਦੀ ਹਵਾ ਵੀ ਠੰਡੀ ਲੱਗਦੀ ਸੀ, ਕੂਲਰਾਂ ਦੀ ਵੀ। ਕੂਲਰ ਤਾਂ ਅਸੀਂ 2-3 ਦਿਨ ਛੱਡੇ ਹੀ ਨਹੀਂ ਸੀ। ਜਦੋਂ ਮੇਰੀ ਮੰਮੀ ਆਈ ਸੀ, 3 ਦਿਨ ਉਹਨੇ ਛੱਡਣ ਹੀ ਨਹੀਂ ਦਿੱਤਾ, ਕਹਿੰਦੀ ਪੱਖਿਆਂ ਦੀ ਹਵਾ ਠੰਡੀ ਹੈ, ਰਹਿਣ ਦੇ। ਅਤੇ ਰਾਤ ਹੈ ਨਾ ਬਸ ਰਾਤ ਇੰਨੀ ਗਰਮੀ ਸੀ ਨਾ, ਅਸੀਂ ਪਾਣੀ ਵੀ ਨਾ ਪਾਇਆ ਕੂਲਰ 'ਚ। ਅਤੇ ਸੁਨੇਹਾ ਹੋਰੀ ਕਹਿੰਦੇ ਰਹਿਣ ਦੇ ਪਾਉਣ ਨੂੰ। ਅਤੇ ਜਦੋਂ ਕੂਲਰ ਛੱਡ ਕੇ ਅਸੀਂ ਪਏ ਅਤੇ ਗਰਮੀ ਇੰਨੀ ਆਈ ਨਾ, ਪਸੀਨੋ ਪਸੀਨੀ ਹੋ ਗਏ। ਅਤੇ ਪੱਖੇ ਅਤੇ ਕੂਲਰ ਦੀ ਹਵਾ ਹੀ ਨਾ ਲੱਗੇ, ਵੀ ਪੰਪ ਤਾਂ ਛੱਡਿਆ ਨਹੀਂ ਕਿਉਂਕਿ ਪਾਣੀ ਨਹੀਂ ਪਾਇਆ ਸੀ, ਅਤੇ ਕੂਲਰ ਦੀ ਹਵਾ ਹੀ ਨਾ ਲੱਗੇ, ਗਰਮੀ ਆਈ ਜਾਵੇ। ਇੱਕ ਰਹਿੰਦਾ ਖੁੰਦਾ ਬਾਹਰ ਲਾ ਲਿਆ ਸੀ। ਅਤੇ ਬਸ ਫਿਰ ਇੰਨੀ ਗਰਮੀ ਆਈ ਅਤੇ ਬਾਹਰ ਤਾਂ ਹੈ ਨਾ ਵਧੀਆ ਮੌਸਮ ਸੀ, ਹਵਾ ਚੱਲੀ ਜਾਂਦੀ ਸੀ ਅਤੇ ਪਰ ਬਾਹਰ ਮੱਛਰ ਕਰਕੇ ਨਹੀਂ ਅਸੀਂ ਡਾਹੁੰਦੇ। ਮੱਛਰ ਬਹੁਤ ਜ਼ਿਆਦਾ ਹੋ ਗਿਆ ਹੁਣ ਦੁਬਾਰੇ, ਕਿਉਂਕਿ ਮੀਂਹ ਪੈ ਗਿਆ, ਮੀਂਹ ਦੇ ਵਿੱਚ ਪਾਣੀ ਪੂਣੀ ਖੜ੍ਹ ਜਾਂਦਾ ਹੈ ਨਾ, ਕੋਈ ਨਾਲੀਆਂ 'ਚ, ਕੋਈ ਟੋਆਂ 'ਚ, ਅਤੇ ਉਹਦੇ ਕਰਕੇ ਨਾ ਮੀਂਹ ਇੰਨਾ, ਮੱਛਰ ਇੰਨਾ ਜ਼ਿਆਦਾ ਹੋਇਆ ਪਿਆ ਨਾ, ਬਹੁਤ ਹੀ ਜ਼ਿਆਦਾ। ਦਿਨੇ ਵੀ ਬਸ ਹੈ ਨਾ ਦੰਦੀਆਂ ਵੱਢਣ ਲੱਗ ਜਾਂਦਾ ਪੈਰਾਂ 'ਤੇ, ਹੱਥਾਂ 'ਤੇ। ਅਤੇ ਤੁਸੀਂ ਦੇਖਿਓ, ਮੈਂ ਤੁਹਾਨੂੰ ਦਿਖਾਉਂਗੀ ਵੀ ਮੇਰੇ ਹੱਥ ਦੇ ਉੱਤੇ ਨਾ ਸਾਈਡ 'ਤੇ ਪਤਾ ਨਹੀਂ ਮੱਛਰ ਨੇ ਦੰਦੀ ਇਹੋ ਜਿਹੀ ਵੱਢੀ ਅਤੇ ਫਿੰਸੀ ਵਾਂਗੂ ਹੋ ਗਿਆ ਚਿੱਟੇ ਮੂੰਹ ਵਾਲੀ, ਅਤੇ ਬਾਹਾਂ ਨੂੰ ਹੈ ਨਾ ਖਾ ਰੱਖਿਆ ਮੱਛਰ ਨੇ। ਇੰਨਾ ਜ਼ਿਆਦਾ ਮੱਛਰ ਹੈ ਨਾ, ਬਹੁਤ ਹੀ ਜ਼ਿਆਦਾ, ਪਤਾ ਨਹੀਂ ਇੰਨਾ ਕਿੱਥੋਂ ਆਉਂਦਾ ਮੱਛਰ ਹੈ ਨਾ। ਅਤੇ ਕੁਛ ਹੈ ਨਾ ਘਾਹ ਘੂਹ ਹੋਇਆ ਪਿਆ, ਇਹਨਾਂ ਤੋਂ ਵੀ ਡਰ ਲੱਗਦਾ ਕੋਈ ਸੱਪ ਸਲੂਟੀ ਵੜ ਕੇ ਬੈਠੂਗੀ। ਅਤੇ ਘਾਹ ਵੀ ਅਸੀਂ ਵੱਢਣਾ, ਕਿਉਂਕਿ ਹੈ ਨਾ ਮੈਂ ਕਿਹਾ ਸੀ ਵੀ ਇੰਨਾ ਕੁ ਵੱਢ ਦਿੰਦੇ ਹਾਂ ਵੀ ਜਿੰਨਾ ਕੁ ਹੋਇਆ, ਅਤੇ ਫਿਰ ਮੈਂ ਕਿਹਾ ਜੇ ਦੁਬਾਰੇ ਹੋਊਗਾ ਫਿਰ ਵੱਢ ਦਾਂਗੇ। ਅਤੇ ਕਿਉਂਕਿ ਕੋਈ ਚੀਜ਼ ਵੜ ਕੇ ਬਹਿ ਜਾਂਦੀ ਹੈ ਨਾ, ਕਈ ਵਾਰ ਆਪਾਂ ਇੱਥੇ ਤੁਰਦੇ ਫਿਰਦੇ ਹਾਂ, ਪਤਾ ਨਹੀਂ ਹੁੰਦਾ, ਕਈ ਵਾਰ ਪੈਰ ਪੂਰ ਧਰਿਆ ਜਾਂਦਾ, ਤਾਂ ਕਰਕੇ। ਅਤੇ ਬਸ ਫਿਰ ਮੈਂ ਇੱਥੇ ਝਾੜੂ ਲਾ ਕੇ ਕੂੜਾ ਚੱਕ ਦੂੰਗੀ ਸਾਰਾ ਜਿੰਨਾ ਕੁ ਮੈਥੋਂ ਹੋਇਆ। ਅਤੇ ਇੱਥੇ ਸੁਨੇਹਾ ਨੇ ਚਾਦਰ ਲਿਆ ਕੇ ਰੱਖਤੀ ਸੀ ਅੰਦਰੋਂ, ਅਤੇ ਦੂਸਰੀ ਕਹਿੰਦੀ ਸੀ ਮੈਂ ਵਿਛਾ ਦੂੰਗੀ, ਮੈਂ ਕਿਹਾ ਦੂਸਰੀ ਵਿਛਾ ਦੇ ਵੀ ਇਹ ਚੱਕ ਦੇ ਧੋਵਾਂਗੇ। ਅਤੇ ਬਸ ਇੱਥੇ ਸੈਟਿੰਗ ਲੱਗ ਗਈ ਸੀ ਕਰਨ ਹੈ ਨਾ, ਅਤੇ ਡਸਟਿੰਗ ਡੁਸਟਿੰਗ ਕਰ ਦੂਗੀ, ਸਮਾਨ ਚੱਕ ਦੂਗੀ। ਅਤੇ ਇੱਥੇ ਲੱਗ ਗਈ ਸੀ ਸੁਨੇਹਾ ਝਾੜੂ ਲਾਉਣ, ਅਤੇ ਇਹਨੂੰ ਮੈਂ ਕਿਹਾ ਸੀ ਅੰਦਰ ਝਾੜੂ ਲਾ ਦੇ, ਅਤੇ ਚਾਦਰ ਚੂਦਰ ਸੈੱਟ ਕਰਕੇ ਵਿਛਾਤੀ ਸੀ ਇਹਨੇ ਅਤੇ ਝਾੜੂ ਲਾਉਂਦੀ ਸੀ। ਇੱਧਰ ਮੈਂ ਕੱਪੜੇ ਧੋ ਕੇ ਲੈ ਆਈ ਸੀ ਸੁੱਕਣੇ ਪਾਉਣ ਵਾਸਤੇ, ਅਤੇ ਬਸ ਹੈ ਨਾ ਇਹਨਾਂ ਨੂੰ ਮੈਂ ਹੁਣ ਸੁੱਕਣੇ ਪਾ ਦੂੰਗੀ ਚੰਗੀ ਤਰ੍ਹਾਂ। ਅਤੇ ਧੁੱਪ ਤਾਂ ਨਿਕਲ ਆਈ ਸੀ, ਦੇਖੀ ਜਾਂਦੇ ਤੁਸੀਂ ਹੈ ਨਾ, ਕੰਧ ਦੇ ਉੱਪਰ ਧੁੱਪ ਆਈ ਪਈ ਹੈ। ਅਤੇ ਮੈਂ ਕਿਹਾ ਸੀ, ਮੈਂ ਕਿਹਾ ਚੱਲ ਸੁੱਕ ਜਾਣਗੇ ਕੱਪੜੇ ਵੀ, ਜਦੋਂ ਨੂੰ ਆਪਾਂ ਗੁਰਦੁਆਰਾ ਸਾਹਿਬ ਜਾਣਾ ਉਦੋਂ ਨੂੰ ਸੁੱਕ ਜਾਣਗੇ, ਫਿਰ ਆਪਾਂ ਅੰਦਰ ਰੱਖ ਜਾਂਗੇ ਲਾ ਕੇ। ਫਿਰ ਐਂ ਆ ਜੀ ਹੈ ਨਾ, ਕਈ ਵਾਰ ਬੱਦਲਵਾਈ ਹੋ ਜਾਂਦੀ ਹੈ ਅਤੇ ਪਿੱਛੋਂ ਫਿਰ ਹੈ ਨਾ ਐਂ ਹੁੰਦਾ ਵੀ ਕੌਣ ਲਾਊਗਾ ਕੱਪੜੇ ਜੇ ਮੀਂਹ ਵਗੈਰਾ ਆ ਜੇ ਪਿੱਛੋਂ, ਤਾਂ ਕਰਕੇ। ਅਤੇ ਫਿਰ ਮੈਂ ਬਸ ਇੱਥੇ ਜਿਹੜੇ ਛੋਟੇ ਛੋਟੇ ਕੱਪੜੇ ਆ, ਕੋਈ ਰੁਮਾਲ ਵਗੈਰਾ ਜਰਾਬਾਂ ਪਾਉਣੇ ਉਹ ਮੈਂ ਮੰਜੇ 'ਤੇ ਪਾ ਦੂੰਗੀ ਅਤੇ ਕਿਉਂਕਿ ਡਿੱਗ ਜਾਂਦੇ ਹਵਾ ਨਾਲ। ਅਤੇ ਬਾਕੀ ਮੈਂ ਜਿਹੜੇ ਵੱਡੇ ਕੱਪੜੇ ਸਾਰੇ ਮੈਂ ਤਾਰ ਦੇ ਉੱਪਰ ਪਾ ਦੂੰਗੀ ਸੁੱਕਣੇ। ਅਤੇ ਬਸ ਇੱਥੇ ਮੈਂ ਪਾਈ ਜਾਂਦੀ ਸੀ ਅਤੇ ਨਾਲ ਨਾਲ ਰਿਸ਼ੂ ਨਾਲ ਮੈਂ ਗੱਲਾਂ ਵੀ ਕਰੀ ਜਾਂਦੀ ਸੀ। ਰਿਸ਼ੂ ਬੈਠਾ ਸੀ ਮੰਜੇ 'ਤੇ ਅਤੇ ਰਿਸ਼ੂ ਗੱਲਾਂ ਕਰੀ ਜਾਂਦਾ ਸੀ ਮੇਰੇ ਨਾਲ। ਅਤੇ ਇੱਥੇ ਬਸ ਮੈਂ ਸਾਈਕਲ ਦੇ ਉੱਪਰ ਰੁਮਾਲ ਪਾ ਦੂੰਗੀ ਅਤੇ ਮੈਂ ਕਿਹਾ ਵੀ ਸੁੱਕ ਹੀ ਜਾਣਗੇ, ਇੱਥੇ ਕਿਹੜਾ ਵੀ ਬੱਦਲਵਾਈ ਆ। ਅਤੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਆ ਕੇ ਫਿਰ ਮੈਂ ਇੱਥੇ ਹੈ ਨਾ ਰੋਟੀ ਲਾਉਂਗੀ ਹੁਣ। ਅਤੇ ਇੱਥੇ ਮੈਂ ਰੋਟੀ ਲਾ ਕੇ ਮੈਂ ਕਿਹਾ ਸੀ ਵੀ ਚੱਲ ਹੈ ਨਾ ਸੁਨੇਹਾ ਨਹਾ ਨੂਹ ਲੂਗੀ, ਉਦੋਂ ਨੂੰ ਕੱਪੜੇ ਧੋਤੇ ਗਏ ਸੀ ਅਤੇ ਮੈਂ ਕਿਹਾ ਸੁਨੇਹਾ ਨਹਾ ਆਊਗੀ, ਫਿਰ ਮੈਂ ਨਹਾ ਲੂੰਗੀ, ਫਿਰ ਆਪਾਂ ਮੰਦਰ ਵਗੈਰਾ ਜਾ ਆਵਾਂਗੇ। ਅਤੇ ਕਹਿੰਦੀ ਚੱਲ ਠੀਕ ਆ। ਅਤੇ ਫਿਰ ਬਸ ਮੈਂ ਇੱਥੇ ਰੋਟੀ ਲਾਉਣ ਲੱਗ ਗਈ ਸੀ। ਅਤੇ ਮੈਂ ਨਾ ਦੁਪਹਿਰ ਦੀ ਰੋਟੀ ਲਾਉਂਗੀ ਪਹਿਲਾਂ ਤਾਂ, ਦੁਪਹਿਰ ਦੀ ਇਸ ਕਰਕੇ ਲਾਉਂਗੀ ਕਿਉਂਕਿ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ ਅਤੇ ਫਿਰ 3 ਵਜੇ ਆਈਦਾ ਅਤੇ ਫਿਰ ਰੋਟੀ ਹੈ ਨਾ ਜਦੋਂ ਨੂੰ ਬਣਾਉਂਦੇ ਉਦੋਂ ਨੂੰ 4, 4:30 ਹੋ ਜਾਂਦੇ ਜਦੋਂ ਨੂੰ ਖਾਂਦੇ, ਤਾਂ ਕਰਕੇ ਮੈਂ ਬਣਾ ਕੇ ਰੱਖ ਜਾਂਦੀ ਹਾਂ। ਬਾਕੀ ਰਿਸ਼ੂ ਵੀ ਘਰੇ ਹੁੰਦਾ, ਫਿਰ ਇਹ ਦੁਪਹਿਰੇ ਆਪਦੀ ਰੋਟੀ ਚੱਕ ਕੇ ਖਾ ਲੂਗਾ। ਅਤੇ ਤਾਂ ਕਰਕੇ ਫਿਰ ਪਹਿਲਾਂ ਮੈਂ ਦੂਜੀਆਂ ਰੋਟੀਆਂ ਲਾਉਂਗੀ ਹੈ ਨਾ ਸਿੰਪਲ ਦੁਪਹਿਰ ਦੀ। ਅਤੇ ਫਿਰ ਦਾਲ ਵਾਲਾ ਆਟਾ ਪਿਆ ਸੀ ਆਪਣੇ, ਕੱਲ੍ਹ ਗੁੰਨਿਆ ਸੀ। ਅਤੇ ਫਿਰ ਮੈਂ ਕਿਹਾ ਵੀ ਖਾਣ ਨੂੰ ਆਪਾਂ ਨਾਸ਼ਤੇ 'ਚ ਦਾਲ ਵਾਲੀ ਰੋਟੀ ਲਾ ਲੈਂਦੇ ਵੀ ਪਿਆ ਚੱਲ ਆਟਾ। ਅਤੇ ਬਸ ਫਿਰ ਮੈਂ ਜਿਹੜੀ ਦੁਪਹਿਰ ਵਾਲੀ ਉਹ ਲਾ ਕੇ ਰੱਖ ਦੂੰਗੀ ਡੱਬੇ ਦੇ ਵਿੱਚ। ਇੱਥੇ ਫਿਰ ਮੈਂ ਲੱਗ ਗਈ ਸੀ ਦਾਲ ਵਾਲੀ ਰੋਟੀ ਲਾਉਣ, ਲਾ ਕੇ ਰੋਟੀ ਅਤੇ ਫਿਰ ਇੱਥੇ ਚਾਹ ਧਰੀ ਸੀ ਰੋਟੀ ਖਾਣ ਵਾਸਤੇ। ਅਤੇ ਅਸੀਂ ਮੰਦਰ ਜਾਣਾ ਸੀ, ਮੈਂ ਇੱਥੇ ਧਰਤੀ ਸੀ ਚਾਹ। ਮੈਂ ਕਿਹਾ ਚੱਲ ਰਿਸ਼ੂ ਕਹਿੰਦਾ ਮੈਨੂੰ ਭੁੱਖ ਲੱਗੀ ਆ, ਮੈਂ ਕਿਹਾ ਚੱਲ ਤੂੰ ਖਾ ਲਈ। ਫਿਰ ਮੈਂ ਚਾਹ ਬਣਾ ਕੇ ਹੈ ਨਾ ਕੈਟਲ 'ਚ ਪਾ ਲੂੰਗੀ। ਅਤੇ ਇੱਥੇ ਫਿਰ ਅਸੀਂ ਮੰਦਰੋਂ ਆ ਗਏ ਸੀ ਅਤੇ ਇੱਥੇ ਰੋਟੀ ਪਾਣੀ ਹੈ ਨਾ ਫਿਰ ਅਸੀਂ ਬਣਾਇਆ ਤਾਂ ਪਿਆ ਸੀ, ਬਸ ਅਸੀਂ ਇੱਥੇ ਖਾਣ ਲੱਗੇ ਸੀ ਰੋਟੀ।
ਜੀ ਅਸੀਂ ਮੰਦਰੋਂ ਆ ਗਏ, ਮੰਦਰੋਂ ਆ ਕੇ ਹੁਣ ਲੱਗੇ ਆ ਰੋਟੀ ਖਾਣ, ਨਾਸ਼ਤਾ ਕਰਨ। ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਬਸ ਹੁਣ ਰੋਟੀ ਪਾਣੀ ਖਾ ਕੇ ਤੇ ਫਿਰ ਜਿਹੜੇ ਮਾੜੇ ਮੋਟੇ ਘਰ ਦੇ ਕੰਮ ਰਹਿੰਦੇ ਉਹ ਕਰਾਂਗੇ। ਤੇ 11 ਵਜੇ ਚੁਪਹਿਰਾ ਸਾਹਿਬ ਜੀ ਤੇ ਜਾਵਾਂਗੇ ਗੁਰਦੁਆਰਾ ਸਾਹਿਬ, 11 ਤੋਂ 3 ਵਜੇ ਤੱਕ ਲੱਗਦਾ, ਤੁਹਾਨੂੰ ਦੱਸਿਆ ਸੀ। ਤੇ ਬਸ ਫਿਰ ਇਸ ਕਰਕੇ ਦਵਾ ਦਵ ਕੰਮ ਨਿਬੇੜੇ ਅਸੀਂ, ਕੱਪੜੇ ਕੁੱਪੜੇ ਧੋਤੇ ਹੈ ਨਾ, ਮੰਦਰ ਗਏ ਤੇ ਸਾਫ਼ ਸਫਾਈ ਕੀਤੀ। ਤੇ ਹਜੇ ਘਾਹ ਘੂਹ ਪੱਟਣ ਵਾਲਾ ਰਹਿੰਦਾ, ਉਹ ਮੈਂ ਕਿਹਾ ਚੱਲ ਸ਼ਾਮ ਨੂੰ ਦੇਖਾਂਗੇ, ਸ਼ਾਮ ਨੂੰ ਪੱਟ ਦਾਂਗੇ। ਤੇ ਵੀ ਆਪਾਂ ਹੁਣ ਹੈ ਨਾ ਆਪਦਾ ਨਹਾ ਨੂਹ ਤਾਂ ਲਏ ਆਪਾਂ, ਬਸ ਵਾਲ ਵੂਲ ਵਾਹੁਣੇ ਆ, ਰੋਟੀ ਪਾਣੀ ਖਾ ਕੇ ਫਿਰ ਦੇਖਦੇ ਹਾਂ ਅੱਗੇ ਕੰਮ ਕਾਰ। ਠੀਕ ਆ ਜੀ, ਫਿਰ ਮਿਲਦੇ ਹਾਂ।
ਇੱਥੇ ਫਿਰ ਮੈਂ ਲੱਗ ਗਈ ਸੀ ਜੀ ਮਹਿੰਦੀ ਲਾਉਣ ਵਾਲਾਂ 'ਤੇ, ਅਤੇ ਮੈਂ ਬਲੈਕ ਡਾਇਮੰਡ ਮੰਗਵਾਈ ਸੀ ਰੀਸ਼ੂ ਤੋਂ, ਅਤੇ ਇਹਨੂੰ ਬਸ ਹੁਣ ਮੈਂ ਘੋਲ ਲੂੰਗੀ। ਅਤੇ ਦੇਖਣ ਨੂੰ ਤਾਂ ਲੱਗਦਾ ਨਹੀਂ ਵੀ ਮੇਰੇ ਚਿੱਟੇ ਵਾਲ ਹੋਣਗੇ, ਪਰ ਇੰਨੇ ਜ਼ਿਆਦਾ ਚਿੱਟੇ ਹੋਏ ਪਏ ਆ ਨਾ ਵਾਲ ਅਤੇ ਬਹੁਤ ਹੀ ਜ਼ਿਆਦਾ। ਅਤੇ ਫਿਰ ਮੈਂ ਇੱਥੇ ਨਾ ਬਸ ਉਹਨਾਂ ਨੂੰ ਪੁੜੀਆਂ ਨੂੰ ਕੱਟ ਕੇ ਅਤੇ ਬਸ ਘੋਲ ਲੂੰਗੀ ਮਹਿੰਦੀ ਨੂੰ। ਘੋਲ ਕੇ ਅਤੇ ਬਸ ਚੰਗੀ ਤਰ੍ਹਾਂ ਮੈਂ ਲਾ ਲੂੰਗੀ ਆਪਦੇ ਵਾਲਾਂ 'ਤੇ। ਅਤੇ ਪਿੰਡੇ ਤਾਂ ਆਪਾਂ ਨਹਾ ਲਏ ਸੀ ਸਿਰ, ਮੈਂ ਕਿਹਾ ਚੱਲ ਊਂ ਤਾਂ ਧੋਤਾ ਸੀ ਮੈਂ ਸ਼ੁੱਕਰਵਾਰ ਨੂੰ, ਉੱਦਣ ਮੇਰੇ ਕੋਲ ਮਹਿੰਦੀ ਨਹੀਂ ਸੀ, ਨਹੀਂ ਤਾਂ ਮੈਂ ਉੱਦਣ ਹੀ ਲਾ ਲੈਣੀ ਸੀ। ਅਤੇ ਫਿਰ ਮੈਂ ਰਿਸ਼ੂ ਤੋਂ ਮੰਗਵਾਈ ਸੀ ਅਤੇ ਫਿਰ ਬਸ ਮੈਂ ਇਹਨੂੰ ਲਾ ਲੂੰਗੀ, ਲਾ ਕੇ ਅਤੇ ਬਸ ਘੰਟੇ ਕੁ ਤੱਕ ਸੁੱਕ ਕੇ ਅਤੇ ਫਿਰ ਮੈਂ ਆਪਦਾ ਨਹਾ ਲੂੰਗੀ ਸਿਰ। ਅਤੇ ਅਸੀਂ ਜਾਣਾ ਚੁਪਹਿਰਾ ਸਾਹਿਬ 'ਤੇ। ਚੁਪਹਿਰਾ ਸਾਹਿਬ 'ਤੇ ਜਾ ਕੇ ਹੈ ਨਾ ਜਦੋਂ ਆਪਾਂ ਪਾਠ ਕਰਦੇ ਇੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ ਨਾ ਵੀ ਬਹੁਤ ਜ਼ਿਆਦਾ, ਅਤੇ ਮਨ ਸ਼ਾਂਤ ਹੋ ਜਾਂਦਾ ਅਤੇ ਐਂ ਜੀਅ ਲੱਗਦਾ ਹੈ ਨਾ ਪਾਠ ਕਰਨ 'ਚ। ਜਿੰਨਾ ਆਪਾਂ ਘਰੇ ਪਾਠ ਕਰਦੇ ਹਾਂ ਉਹਦੇ ਵਿੱਚ ਨਹੀਂ ਜੀਅ ਲੱਗਦਾ। ਅਤੇ ਵੀ ਆਪਾਂ ਹੈ ਨਾ ਘਰੇ ਆਪਾਂ ਜੇ ਪਾਠ ਕਰਦੇ ਹਾਂ, ਆਪਣਾ ਮਨ ਨਾ ਹੋਰ ਕਿਤੇ ਫਿਰਦਾ ਰਹਿੰਦਾ, ਕਦੇ ਕੋਈ ਮਨ 'ਚ ਸੋਚ ਆ ਜਾਂਦੀ, ਕਦੇ ਕਿਸੇ ਬਾਰੇ ਹੈ ਨਾ। ਅਤੇ ਜੇ ਆਪਾਂ ਗੁਰਦੁਆਰਾ ਸਾਹਿਬ 'ਚ ਹੈ ਨਾ ਸਾਰੀ ਸੰਗਤ ਦੇ ਨਾਲ ਪਾਠ ਕਰਦੇ ਹਾਂ ਅਤੇ ਉੱਥੇ ਮਨ ਨੂੰ ਬਹੁਤ ਯਾਨੀ ਕਿ ਜੀਅ ਵੀ ਲੱਗਦਾ, ਮਨ ਲੱਗਦਾ ਪਾਠ ਦੇ ਵਿੱਚ, ਵੀ ਐਂ ਜੀ ਕਰਦਾ ਬਸ ਕਰੀ ਜਾਈਏ ਹੈ ਨਾ। ਅਤੇ ਬਸ ਫਿਰ ਅਸੀਂ ਤਾਂ ਹੀ ਹੁਣ ਅਸੀਂ ਨਾਗਾ ਨਹੀਂ ਪਾਇਆ ਕਦੇ ਵੀ, ਬਸ ਅਸੀਂ ਜਾਂਦੇ ਹਾਂ ਜਿੰਨਾ ਕੋਈ ਕੰਮ ਆਵੇ ਤਾਂ ਆਪਾਂ ਨੂੰ। ਅਤੇ ਇੱਥੇ ਕਰਾਂਗੇ ਵੀਡੀਓ the and. ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਅੱਜ ਦਾ ਵਲੋਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ। ਧੰਨਵਾਦ ਜੀ।